ਗਰੀਬਾ ਤੇ تعلیمਾਂ ਦੇ ਵਾਸਤੇ ਦੋਨੋਂ ਭੈਣਾ ਠੀਕ ਹੋ ਜਾਣੇ 6ਵੀਂ ਚ ਪੜਦੀ ਸੀ ਇਹ 7ਵੀਂ ਚ ਪੜਦੀ ਸੀ 7ਵੀਂ ਚ ਪੜਦੀ ਮੋਟਰਸਾਈਕਲ ਵੱਜਿਆ ਐਕਸੀਡੈਂਟ ਹੋ ਗਿਆ ਢੂਈ ਦੇ ਵਿੱਚ ਸੱਟ ਲੱਗੀ ਬਸ ਉਸ ਤੋਂ ਬਾਅਦ ਘਰ ਦੀ ਗਰੀਬੀ ਨੇ ਉਸ ਤੋਂ ਜ਼ਿਆਦਾ ਵੱਡੀ ਬਿਮਾਰੀ ਬਣ ਕੇ ਘੇਰਿਆ ਦੱਸਦੇ ਆ ਪੀਜੀਆਈ ਲੈ ਕੇ ਪੀਜੀਆਈ ਵਾਲਿਆਂ ਨੇ ਰਜਿੰਦਰਾ ਹਸਪਤਾਲ ਭੇਜਤਾ ਰਜਿੰਦਰਾ ਹਸਪਤਾਲ 10-11 ਦਿਨ ਪਏ ਰਹੇ ਡਾਕਟਰ ਹੈ ਨਹੀਂ ਕਹਿ ਕੇ ਉਹਨਾਂ ਨੇ ਫਰੀਦਕੋਟ ਮੈਡੀਕਲ ਕਾਲਜ ਭੇਜਤਾ ਹਲੀਮਾ ਤੇਰੀ ਮੰਮੀ ਕਿੱਥੇ ਆ ਅੰਮੀ ਆ ਹਾਂਜੀ ਬੈ ਤੁਹਾਡਾ ਕੀ ਨਾਮ ਬਬਲੀ ਹੈ ਬਬਲੀ ਤੇ ਦੂਸਰੀ ਬੇਟੀ ਦਾ ਕੀ ਨਾਮ ਅਰੀਬਾ ਹੋਰਿਆ ਬੇਟਾ ਇੱਥੇ ਆ ਜਿਵੇਂ ਤੁਰ ਨਹੀਂ ਸਕਦੀ ਇਹਨੂੰ ਕੀ ਹੋ ਗਿਆ ਬੇਟਾ ਲੋਕਡਾਊਨ ਦੇ ਵਿੱਚ ਹੋ ਗਿਆ ਸੀ ਲੋਕਡਾਊਨ ਚ ਕਿਰਸੀ ਦੇਵਨ ਲੇ ਕਿਨਾ ਅਰੀਬਾ ਅਰੀਬਾ ਇਹਦਾ ਨਾ ਰੀਬਾ ਇਹਦਾ ਨਾ ਅਲੀਮਾ ਤੁਹਾਡਾ ਕੀ ਨਾਮ ਜੀ ਮੋਹਤਾਰ ਜੀ ਮੋਹਤਾਰ ਅਲੀ ਤੁਹਾਡੀਆਂ ਬੇਟੀਆਂ ਕਰ ਦੇਵੇ ਤੁਸੀਂ ਚਾਰੋਂ ਜਾਣੀ ਐ ਅਦੀਮਾ ਪੜ੍ਹਦੀ ਸੀਗੀ ਕਿਹੜੀ ਕਲਾਸ ਚ 7ਵੀਂ 6ਵੀਂ ਪੜ੍ਹਦੀ ਸੀ ਇਹ ਵਾਲੇ ਥੋੜੀ ਹਰੀਮਾ ਇਹ 6ਵੀਂ ਚ ਪੜ੍ਹਦੀ ਸੀ ਇਹ 6ਵੀਂ ਚ ਪੜ੍ਹਦੀ ਸੀ ਇਹਦੀ ਵੀ ਪੜ੍ਹਾਈ ਛੁੱਟ ਗਈ ਇਹਦੀ ਪੜ੍ਹਾਈ ਛੁੱਟ ਗਈ ਦੋਨਾਂ ਹੀ ਕੁੜੀਆਂ ਦੀ ਇਹ ਬੰਜੇ ਤੇ ਕਦੋਂ ਪਈ ਐ ਇਹ ਦਾ 7 ਮਹੀਨੇ ਹੋ ਗਏ 8 ਮਹੀਨੇ ਲਾ ਲ ਮੋਟਰਸਾਈਕਲ ਤੇ ਡਿੱਗੀ ਸੀਗੀ ਹੈ ਉੱਥੇ ਫਿਰ ਕੀ ਬੋਲਦੇ ਨੇ ਇੱਥੇ ਹਸਪਤਾਲ ਲੈ ਕੇ ਜਿਸ ਦਿਨ ਇਹਦੀ ਗਿਰੀ ਆ ਹੈ ਹਸਪਤਾਲ ਲੈ ਕੇ ਉਹਨਾਂ ਨੇ ਰੀਨਰ ਪਟਿਆਲੇ ਦਾ ਰੈਫਰ ਕਰਤਾ ਪਟਿਆਲੇ ਚ ਉੱਥੇ ਮੇਰੇ ਸਾਰਨਪੁਰ ਪੇਕੇ ਨੇ ਮੇਰੇ ਉੱਥੇ ਬੁਲਾ ਲਿਆ ਉਹਨਾਂ ਨੇ ਕਹਿਣ ਲੱਗੇ ਕਿ ਤੁਸੀਂ ਪਿਲਖਨੀ ਦਾਖਲ ਕਰਾ ਦਿਓ ਉਹਨਾਂ ਨੇ ਮੀਨਾ ਰੱਖਿਆ ਪਿਲਖਨੀ ਵਾਲੋਂ ਟੈਸਟ ਉਸ ਕਰਾ ਕੇ ਉਹਨਾਂ ਨੇ ਚੰਡੀਗੜ੍ਹ ਦਾਖਲ ਕਰਤਾ ਚੰਡੀਗੜ੍ਹ ਵਾਲੋ ਨੇ ਵੀ ਜਵਾਬ ਦੇ ਦਿਆ ਕਿ ਜਿੱਥੇ ਦਾ ਰੈਫਰ ਕਰਿਆ ਉੱਥੇ ਹੀ ਲੈ ਕੇ ਜਾ ਕਿਰਪਾਤੀ ਆਲੇ ਲਾਗੀ 11 ਦਿਨ ਤੱਕ ਡਾਕਟਰ ਧਾਨੀ ਫਿਰ ਡਾਕਟਰ ਸਾਹਿਬ ਨੇ ਫਰੀਦਕੋਟ ਭੇਜਿਆ ਸੀਗਾ ਡਾਕਟਰ ਨਾਲ ਗੱਲ ਕਰਕੇ ਉਹ ਕਹਿੰਦੇ ਨੇ ਕਿ ਕੋਈ ਨਾ ਆਪਰੇਸ਼ਨ ਉਹਨਾਂ ਨੇ 15 ਦਿਨ ਬਾਅਦ ਹੀ ਨਾ ਆਪਰੇਸ਼ਨ ਕਰਿਆ ਕਾਰਨ ਗਾੜ ਪਾਇਨੇ ਰੀੜ ਦੀ ਹੱਡੀ ਦਾ ਪਹਿਲਾਂ ਇਹਨਾਂ ਨੇ ਪੀਟੀਆਈ ਵਾਲਿਆਂ ਨੂੰ ਜਵਾਬ ਦਿੱਤਾ ਹਾਂ ਫਿਰ ਰਜਿੰਦਰਾ ਇੱਥੇ ਆ ਕੇ ਰਜਿੰਦਰਾ ਵਾਲਿਆਂ ਨੇ ਵੀ ਜਵਾਬ ਦਿੱਤਾ ਹਾਂ ਤਾਂ 11 ਦੁੱਧੇ ਡਾਕਟਰ ਨਹੀਂ ਸੀਗੇ ਰਜਿੰਦਰਾ ਸਰ ਡਾਕਟਰ ਹੀ ਇੱਥੇ ਸੀਗੇ ਹਾਂ ਫਿਰ ਮੈਂ ਮਲੇਰ ਕੋਟਲੇ ਲਈ ਲਈ ਆਪਣੀ ਸ਼ਹਿਰ ਫਿਰ ਉਰੇ ਡਾਕਟਰ ਸਾਹਿਬ ਨਾਲ ਮਿਲ ਕੇ ਫਿਰ ਉਹਨਾਂ ਨੇ ਉੱਥੇ ਭੇਜਿਆ ਫਰੀ ਰਿਪੋਰਟੇਸ਼ਨ ਹੋ ਗਿਆ ਉੱਥੇ ਆਪਰੇਸ਼ਨ ਹੋਇਆ ਇੱਕ ਪਲਾਸਟਿਕ ਸਰਜਰੀ ਹੋਈ ਹੈ ਇਹਦਾ ਜ਼ਖਮ ਹੋ ਗਿਆ ਤਾਂ ਕੁੜੀ ਦਾ ਆਪਰੇਸ਼ਨ ਹੋਣ ਤੋਂ ਬਾਅਦ ਠੀਕ ਹੋਈ ਕਿ ਨਹੀਂ ਇਹ ਨਾ ਠੀਕ ਨਹੀਂ ਹੋਈ ਕਦੇ ਨਹੀਂ ਤੁੜੀ ਮੁੜ ਕੇ ਨਾ ਤੁੜੀ ਉਹਨਾਂ ਨੇ ਸਰਜਰੀ ਕਰਦੀ ਤੇ ਇੱਕ ਬਾਹਰ ਨੂੰ ਬਿਠਾ ਵੀ ਦਿੱਤਾ ਤਾਂ ਇਹਨੂੰ ਕੁੜੀ ਨੂੰ ਇਹਦੇ ਸਰਜਰੀ ਕਰੀ ਆ ਵੀਰੇ ਇਹਦੇ ਸਰਜੀ ਕਰਕੇ ਇਹ ਫਿਰ ਉੱਠੀ ਨਹੀਂ ਆਈ ਕਿੰਨੇ ਪੈਸੇ ਲੱਗੇ ਪੈਸੇ ਵੀ ਲੱਗੇ ਥੋੜੇ ਸਾਡਾ 1.5 ਲੱਖ 2 ਲੱਖ ਲੱਗ ਗਿਆ ਜਿਹੜਾ ਕਾਰਡ ਚੱਲਿਆ ਉਹਦਾ ਕੁੜੀ ਦਾ 2-3 ਲੱਖ ਰੁਪਇਆ ਉਹਦੇ ਵਿੱਚ ਲੱਗ ਗਿਆ ਕਾਰਨ ਇਹਨੂੰ ਕੀ ਹੋ ਗਿਆ ਫਿਰ ਉਹਨੂੰ ਬੱਚੀ ਨੂੰ ਜੀ ਬੁਖਾਰ ਚੜਿਆ ਤਾਂ ਲੋਕਡਾਊਨ ਦੇ ਵਿੱਚ ਆ ਉੱਥੇ ਬੁਖਾਰ ਨਾਲ ਇਹਦੀ ਲੱਤਾਂ ਬਿੰਕਿਆ ਹੋ ਗਿਆ ਇਧਰ ਤਖਰ ਪਿੰਡ ਦੀ ਦਵਾਈ ਚੱਲ ਰਹੀ ਸੀ ਜੀ ਇਹਦੀ ਹੁਣ ਵੀ ਚੱਲਦੀ ਸੀ ਬਸ ਥੋੜਾ ਜਿਹਾ ਚੱਲ ਲੱਗ ਗਈ ਕੁੜੀ ਉਹਨਾਂ ਜਮਈ ਬੈਡ ਕੀਤੀ ਹੈ ਵੀ ਇਹਦਾ ਨਾ ਹਲੀਮਾ ਅਰੀਬਾ ਅਰੀਬਾ ਅਰੀਮਾ ਅਰੀਬਾ ਅਰੀਬਾ ਇਹਦਾ ਨਾ ਹਲੀਮਾ ਹਲੀਮਾ ਅਰੀਬਾ ਇਹਦਾ ਮੇਰਾ ਆਦਮੀ ਵੀ ਪਾਗਲ ਹੋ ਜਾਂਦਾ ਬਿਮਾਰ ਰਹੇ ਇਸ ਮੈਂਟਲ ਹੋ ਜਾਂਦਾ ਅੱਛਾ ਉਹਨੂੰ ਬਾਹਰ ਨੂੰ ਰੱਖ ਮੈਂ ਤਿਆਰ ਮੈਂ ਤਿਆਰ ਮੈਂ ਕਹਾਂ ਲੀ ਇੱਥੇ ਆ ਕੇ ਇਹੋ ਬੜਾ ਸਟੇਬਲ ਹੋ ਜਾਂਦਾ ਥੋੜਾ ਜਿਹਾ ਹੁਣ ਠੀਕ ਹੋਇਆ ਮੇਰੇ ਮੈਂ ਕੰਮ ਕਰਦੀ ਆ ਇਹ ਜਾਂ ਕੁੱਟੀਆਂ ਵਿੱਚ ਕੁੱਟ ਖਾ ਕੇ ਇਹ ਕੁੱਟ ਖਾ ਕੇ ਚਲਦਾ ਕੰਮ ਕਰਦੀ ਆ ਮੈਂ ਬਿਰਫਿਰ ਤਾਂ ਆਪਣੇ ਆ ਬੱਚੇ ਦੋ ਬੱਚੇ ਪਾਲ ਲਈਆਂ ਹੁਣ ਮੇਰੇ ਕੋਲ ਪੈਸਾ ਪੂਸਾ ਕਿੰਨੀ ਆਗਾ ਰਾਜ ਨੂੰ ਸੱਚੀ ਲੋਥੇ ਕਿਹਲਾ ਹੀ ਜੜੀ ਤੋ ਸੱਚੀ ਗੱਲ ਬਾਈ ਜਿੱਦਾਂ ਕੀ ਨਾ ਸਨੀ ਸਨੀ ਧੰਨਵਾਦ ਸਨੀ ਤੁਸੀਂ ਕਿਟੋਕਟਾ ਆਵਾਜ਼ ਤਾਂ ਉਠਾਈ ਹੈ ਨਾ ਤੇ ਨਹੀਂ ਤਾਂ 7 ਮਹੀਨਿਆਂ ਤੋਂ ਪਈ ਸੀ ਅੰਦਰ ਕੁੜੀ ਵਿਚਾਰੀ ਹੈ ਨਾ ਗਲੀ ਜਾਂਦੀ ਸੀ ਇਹ ਅਮਰਜੀਤ ਵੀਰੇ ਤੁਹਾਡਾ ਵੀ ਬਹੁਤ ਸ਼ੁਕਰ ਹੈ ਇਹ ਤਾਂ ਤੁਸੀਂ ਇਹ ਪਹਿਲਾਂ ਕਰਤਾ ਵੇਖੋ ਅਮਰੀਲ ਕੋਟਲੇ ਤੋਂ ਸਾਡੀ ਟੀਮ ਦੇ ਮੈਂਬਰ ਆ ਅਮਰਜੀਤ ਵੀਰੇ ਹੋਣੂ ਸਾਰੇ ਅੱਜ ਮੁਖਤਿਆਰ ਅਲੀ ਦੀ ਬੇਟੀ ਨੂੰ ਲੈ ਕੇ ਆਏ ਨੇ ਫਲੀਮਾ ਨੂੰ ਤੇ ਅਰੀਬਨ ਰੀਬਾ ਤਾਂ ਤੁਰਨ ਲੱਗੀ ਥੋੜਾ ਬਹੁਤਾ ਹੁਣ ਪਰ ਹਲੀਮਾ ਦੀ ਹਾਲਤ ਜੇ ਤੁਸੀਂ ਦੇਖੋ ਨਾ ਉਹ ਇਹਦੇ ਬੱਚੀ ਦੇ ਨਹੀਂ ਬੋਲਦੇ ਕੀੜੇ ਵੀ ਹੋ ਗਏ ਸੀਗਾ ਤੁਸੀਂ ਜਿਹੜੀ ਤੁਸੀਂ ਵੀਡੀਓ ਭੇਜੀ ਸੀ ਪਹਿਲਾਂ ਉਹਦੇ ਕੀੜੇ ਤੁਰੇ ਫਿਰਦੇ ਸੀਗੇ ਹਾਂ ਕੀੜੇ ਵੀ ਹੋ ਗਏ ਸੀ ਝੂਟੀ ਬੋਲਦੀ ਮੈਂ ਹੋ ਗਏ ਸੀਗੇ ਬੱਤੀ ਮੈਂ ਸਾਰਨਪੁਰ ਚਲੀ ਗਈ ਸੀ ਉਹ ਤਾਂ ਬਾਤ ਇਹ ਜਮਾਈ ਨਹੀਂ ਉઠી ਅੱਗੇ ਹੱਥ ਹੂਤੋ ਹਿਲਾਉਂਦੀ ਤੀਗੀ ਬੈਡ ਦੀ ਵੀ ਦੀ ਥੋੜਾ ਬਹੁਤਾ ਹਲਕਾ ਜਿਹਾ ਬੈਠਣ ਬਿਠਾਣ ਲੱਗ ਗਈ ਤੀ ਫਿਰ ਮੈਂ ਆਪਣੇ ਸਾਰਨਪੁਰ ਗਈ ਤੇ ਸਾਡੇ ਦੱਤ ਹੋ ਗਈ ਤੀ ਮੈਂ ਹਫਤਾ ਦਾ 20 ਦਿਨ ਉੱਥੇ ਲਾ ਕੇ ਆਈ ਸੀਗੀ ਆ ਕੇ ਦੇਖਿਆ ਪੂਰੀ ਜਮਾਈ ਇਹਨਾਂ ਨੇ ਮੈਨੂੰ ਦੱਸਿਆ ਹੀ ਨਹੀਂ ਹੈਗਾ ਕਿਸੇ ਨੇ ਕਿ ਇਹ ਕੁੜੀ ਜ਼ਿਆਦਾ ਹੀ ਹੋ ਗਈ ਹੁਣ ਤੁਸੀਂ ਇਹ ਦੀਮਾ ਦੇ ਹੱਥ ਦੇਖੋ ਦੇਖੋ ਹੱਡੀਆਂ ਵੀਰੇ ਇਹਨੂੰ ਬਾਉਂਡ ਟੀਵੀ ਵੀ ਹੈਗੀ ਟੀਬੀਸੀ ਨੂੰ ਬਾਉਂਡ ਟੀਵੀ ਆਈ ਸੀਗੀ ਬਾਉਂਡ ਟੀਵੀ ਵੀ ਆਈ ਭੈਣ ਦੱਸਦੀ ਆ ਦੇਖੋ ਆ ਵੀ ਇਨੇ ਇਨੇ ਖਾਦੀ ਨਹੀਂ ਦਵਾਈ ਸਿੱਟੀ ਗਈ ਆ ਦੇਖੋ ਕੀ ਹਾਲ ਆ ਇੱਧਰ ਉਹ ਤਾਂ ਇਹ ਪੇਜ ਘਟੇ ਸੋ ਇਨੀ ਨੇ ਕਿਹਾ ਬੈਠੂ ਹੋੜ ਦੇਖ ਲਈ ਨਾ ਆ ਦੇਖ ਲਈ ਲੈ ਮੈਂ ਤੇਰੇ ਨਾਲ ਹੱਥ ਲਾਇਆ ਤੈਨੂੰ ਦੁੱਖ ਲੱਗਾ ਕਿ ਤੇਲਾ ਤੱਕਦਾ ਲੱਗਣਾ ਹੀ ਨਹੀਂ ਹੁਣ ਤਾਂ ਤਾਂ ਬਾਬਾ ਜੀ ਦਾ ਕਾਟ ਕਰਤਾ ਆਪਾਂ ਹੁਣ ਮੇਰੀ ਧੀ ਨੇ ਜਮਾਂ ਠੀਕ ਹੋ ਜਾਣਾ ਆਈ ਦੁੱਖ ਲੱਗਣਾ ਹੀ ਨਹੀਂ ਦੇ ਲੱਗਿਆ ਤਾ ਲੱਗਦਾ ਹੀ ਨਹੀਂ ਲੱਗਣਾ ਨਹੀਂ ਦਰਦ ਸੱਤ ਕੋਈ ਰੇਟ ਫਾਈ ਹੋ ਜਾਪਿਆ ਨਹੀਂ ਆ ਚਾਚਾ ਮਰ ਗਿਆ ਉਹ ਤਾਂ ਠੀਕ ਹੈ ਪਰ ਤੂੰ ਧੀ ਮਾਰਨ ਵਾਲੀ ਕਰਤੀ ਨਹੀਂ ਵੀਰੇ ਇੰਨੇ ਦਿਨ ਥੋੜੇ ਹੀ ਰਹੀਆਂ ਮੈਂ ਸੱਤ ਦਾ ਲਾਈ ਆ ਆਈ ਦਾ ਤੇਰੀ ਤਾਂ ਕੀ ਫਾਇਦਾ ਤੂੰ ਪਾਸਾ ਨਹੀਂ ਦਬਾਇਆ ਇਹਨੂੰ ਕਦੇ ਆ ਪਿੱਛੇ ਟੂ ਇਧਰ ਦੀ ਸਾਰੀ ਗੜਗੀ ਮੌਰ ਹੈ ਜਿਹੜੇ ਅੰਦਰੋਂ ਹੱਡੀਆਂ ਨਹੀਂ ਜਾਂਦੀਆਂ ਸਾਰੀਆਂ ਪਿੱਛੇ ਕੀ ਫਾਇਦਾ ਹੋਇਆ ਤੁਹਾਡਾ ਜੀ ਘਰੇ ਸੀਗੇ ਵੀ ਤੁਸੀਂ ਇਹਨੂੰ ਪਾਸਾ ਦਾ ਦਬਾਓ ਜੇ ਪਾਸਾ ਨਹੀਂ ਦਬਾਉਂਦੇ ਚਲੋ ਹੱਥ ਨਹੀਂ ਲਾਉਣ ਦਿੰਦੀ ਮਾੜਾ ਮੋਟਾ ਤਾਂ ਚੱਕ ਕੇ ਇਧਰ ਉਧਰ ਹੱਦਜਲ ਕਰਾਓ ਹਵਾ ਦਾ ਵੀਰੇ ਕਰਵਾਈ ਸੀਗੀ ਆਹ ਬੋਲਦੇ ਹੁੰਦੇ ਤੇ ਇਹਦੇ ਰਿਸ਼ਤੇਦਾਰ ਆ ਕੇ ਇੱਕ ਕੁੱਕਾ ਚਿੱਕਾ ਮਾਰਦੀ ਤੇ ਇਕੱਠੇ ਹੋ ਗਏ ਇੱਕ ਕੁੜੀ ਮਾਰਦੀ ਮੇਰੇ ਬਾਪਾ ਉਰੇ ਹੀ ਸੀਗੇ ਮੇਰੇ ਪਾਪਾ ਨੇ ਚੱਕੇ ਬਿਠਾਤਾ ਕੁੜੀ ਨੂੰ ਇਹ ਜਦੀ ਇਹਨਾਂ ਨੇ ਰੋਲਾ ਪਾਤਾ ਕਿ ਕੁੜੀ ਬਿਠਾਤੀ ਸਾਡੀ ਇਹ ਕੁੱਕਾ ਮਾਰਦੀ ਤੇ ਕੁੜੀ ਮਾਰਦੀ ਸਾਡੀ ਡੰਡ ਦੇ ਮਾਰੇ ਸੀ ਇਹਨੂੰ ਹੱਥ ਵੀ ਇਹ ਹੱਥ ਵੀ ਨਹੀਂ ਲਾਉਂਦੇ ਉਹ ਤਾਂ ਤੂੰ ਕਹਿੰਦਾ ਵੀ ਕਮਲਾ ਹੁਣ ਤਾਂ ਕਮਲਾ ਬਣ ਗਿਆ ਗੱਲ ਤਾਂ ਸਿਆਣੀ ਤੇ ਤੁਸੀਂ ਜੀ ਘਰ ਚ ਫਿਰ ਉਹ ਤਾਂ ਕਮਲਾ ਕਹਿੰਦੇ ਉਹਨੂੰ ਤਾਂ ਸਾਰੇ ਗੱਲ ਇਹ ਕੁੜੀ ਦਾ ਗਲ ਕੀ ਨੇ ਸਾਰੀ ਉਹ ਕ੍ਰਾਫਟਿੰਗ ਹੋਈ ਆ ਅੰਦਰ ਸੀ ਮੇਰੇ ਮੇਰਾ ਪੈਰ ਮੁੜ ਕੇ ਹਸਪਤਾਲ ਲੈ ਕੇ ਨਹੀਂ ਗਿਆ ਇੱਧਰ ਆ ਪਏ ਨੇ ਦੇਖਾ ਕੇ ਬਣਾਇਆ ਤੁਹਾਡੀ ਗਲਤੀ ਦੇਖ ਭਾਣੇ ਟਾਂਕੇ ਸਾਰੇ ਉਵੇਂ ਹੀ ਲੱਗੇ ਪਏ ਟਾਂਕੇ ਵੀ ਨਹੀਂ ਕਟਾਏ ਮੁੜ ਕੇ ਉਹ ਟਾਇਲਟ ਆ ਜਿਹੜੀ ਉਹਦੇ ਵਿੱਚ ਫਸੀ ਪਈ ਆ ਤਾਰਿਖ ਭਾਣੇ ਆ ਰੀਡ ਦੀ ਹੱਡੀ ਅੰਦਰੋਂ ਦੇਖੋ ਨਗਰ ਆਉਣ ਲੱਗ ਗਿਆ ਦੇਖ ਮੇਰੇ ਪੈਰ ਸੀ ਨੇ ਫੜਿਆ ਹੋਈ ਆ ਵਾਹ ਇਹ ਕਿੱਦਾਂ ਹੁੰਦਾ ਹੈ ਕੋਈ ਠੀਕ ਹੋਇਆ ਨਾ ਪਹਿਲੇ ਦੇਖਤਾ ਸੀ ਪਾਸੇ ਨਹੀਂ ਦਵਾਈਆ ਤੂੰ ਆਪ ਦਿੱਤੀ ਨੂੰ ਵਾਹ ਐਨਐਸ ਲਿਆਵੋ ਚੱਕੇ ਹੋਰ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਸੀਂ ਦੇਖ ਰਹੇ ਹੋ ਹਲਾਮੀਆਂ ਤੇ ਰਾਵੀਆ ਅਲੀਮਾ ਰੇਵਾ ਹਰੀਮਾ ਤੇ ਰੇਵਾ ਤੇ ਮੁਖਤਿਆਰ ਅਲੀ ਤੁਹਾਡਾ ਕੀ ਨਾਮ ਹੈ ਸੇ ਭੈਣ ਬਬਲੀ ਭੈਣ ਚਾਰੋਂ ਮੈਂਬਰ ਮੇਲਕੋਟਲੇ ਤੋਂ ਆਏ ਨੇ ਮੇਲਕੋਟਲੇ ਦੀ ਧਰਤੀ ਤੋਂ ਸਾਡੇ ਕੋਲ ਅੱਜ ਪਹੁੰਚੇ ਨੇ ਸਾਡੇ ਟੀਮ ਦੇ ਮੈਂਬਰ ਅਮਰਜੀਤ ਵੀਰੇ ਹੁਣ ਵੱਲੋਂ ਇਹ ਸੇਵਾ ਕਰਵਾਈ ਗਈ ਉੱਥੋਂ ਲੈ ਕੇ ਆਏ ਨੇ ਬੱਚੀ ਨੂੰ ਧੰਨਵਾਦ ਸਨੀ ਦਾ ਵੀਰ ਦਾ ਜਿਹੜਾ ਗਵੰਡੀ ਸੀ ਜੀ ਨੇ ਉਜਰ ਕੀਤਾ ਜੀ ਨੇ ਜ਼ਿਕਰ ਕੀਤਾ ਅਮਰਜੀਤ ਵੀਰ ਉਹਨਾਂ ਨੂੰ ਪਤਾ ਲੱਗ ਗਿਆ ਅਮਰਜੀਤ ਵੀਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਬੱਚੀ ਦੀ ਜੋ ਹਾਲਤ ਸੀਗੀ ਉਹ ਤੁਸੀਂ ਵੀਡੀਓ ਚ ਮੂਰੇ ਦੇਖੀ ਹੋਈ ਆ ਹੁਣ ਅਸੀਂ ਨਵਾ ਕੇ ਉਹਨੋਂ ਕਰੀਬ 2 ਘੰਟੇ ਲੱਗ ਗਏ ਨਵਾਉਣ ਨੇ ਕੁੜੀ ਨੂੰ ਨਵਾ ਕੇ ਸਾਫ਼ ਕਰਕੇ ਸਿਰ ਧੋ ਕੇ ਸਾਰਾ ਮੱਲੋ ਤੁਹਾਨੂੰ ਬਿਆਨ ਜੇ ਅਸੀਂ ਮੂਹ ਨਾ ਕਰਾਂਗੇ ਉਸੀਂ ਸੋਚ ਵੀ ਨਹੀਂ ਸਕਦੇ ਬਈ ਇਸ ਬੱਚੀ ਦੀ ਕੀ ਹਾਲਤ ਆ ਬੈਕ ਸਾਈਡ ਢੁਈ ਆ ਜਿਹੜੀ ਆ ਮੋਰ ਆ ਪਿੱਛੇ ਇਹ ਸਾਰੇ ਗਲੇ ਹੋਏ ਆ ਅੰਦਰੋਂ ਹੱਡੀਆਂ ਵੀ ਨਜ਼ਰ ਆਉਂਦੀਆਂ ਪਿੱਛੋਂ ਲੱਕ ਆਲਾ ਪਾਸਾ ਜਿਹੜਾ ਕਪਾਸਾ ਗਲਿਆ ਹੋਇਆ ਐਡਾ ਵੱਡਾ ਇੱਥੇ ਮੋਰਾ ਹੱਡੀ ਨਜ਼ਰ ਆਉਂਦੀ ਆ ਗੋਡਾ ਇੱਕ ਪਾਸੇ ਪੂਰਾ ਹਨਾ ਨੰਗਾ ਹੋਇਆ ਲੱਤਾਂ ਇਦਾਂ ਬਿੰਗੀਆਂ ਹੋਈਆਂ ਪਈਆਂ ਮਤਲਬ ਪਤਾ ਨਹੀਂ ਵਾਹਿਗੁਰੂ ਦੀ ਕਿਰਪਾ ਉਹ ਅੱਲਾਹ ਤਾਲਾ ਦੀ ਮਿਹਰ ਸੀ ਇਸ ਬੱਚੀ ਦੇ ਉੱਤੇ ਵੀ ਜਿਹੜੀ ਇਹ ਜਿੰਦਾ ਸੀਗੀ 4 ਗ੍ਰਾਮ ਖੂਨ ਇਹਦੇ ਵਿੱਚ ਸਾਰੇ ਤੇ ਹੁਣ ਵੀ ਨਮਾਉਣ ਦੇ ਸਮੇਂ ਜਦੋਂ ਥੱਲੋਂ ਚੱਕਿਆ ਸੀ ਐਡੇ-ਐਡੇ ਬੁੱਥ ਖੂਨ ਦੇ ਨਿਕਲੇ ਢੂਈ ਪਿੱਛੇ ਸਾਰੀ ਗਲੀ ਪਈ ਆ ਕਰੀਬ ਮਹੀਨੇ ਡੇਢ ਮਹੀਨੇ ਤੋਂ ਤਾਂ ਜਮਾ ਹੀ ਹਲਾਈ ਹੋਈ ਨਹੀਂ ਹੁਣ ਮਾੜਾ ਜਿਹਾ ਵੀ ਮਾਂ ਐਂ ਢੂਈ ਵੀ ਨਹੀਂ ਹਲਾਈ ਲੈਟਰਨ ਵੀ ਵਿੱਚੇ ਹੀ ਹੋ ਰਹੀ ਆ ਬਾਥਰੂਮ ਵੀ ਵਿੱਚੇ ਹੀ ਹੋ ਰਿਹਾ ਤੇ ਉਵੇਂ ਪਈ ਦੇ ਮੂੰਹ 'ਚ ਚਾਹ ਦਾ ਤੋਕਾ ਪਾਤਾ ਜਾਂ ਮਾੜਾ ਮੋਟਾ ਕੋਈ ਦੁੱਧ ਰੋਟੀ ਪਾਤੀ ਬ੍ਰੈਡ ਪਾਤਾ ਬਸ ਜਿਉਂਦੀ ਪਈ ਸੀ ਕਿਉਂਕਿ ਮਖਤਿਆਰ ਅਲੀ ਵੀ ਠੀਕ ਨਹੀਂ ਹੈਗਾ ਉਹ ਵੀ ਮੈਂਟਲੀ ਅਫਸੈਟ ਆ ਇਲਾਜ ਚੱਲਦਾ ਤੇ ਜਿਹੜੀ ਰੀਵਾ ਬ ਭੈਣ ਬੱਚੀ ਇਹਦੀ ਛੋਟੀ ਭੈਣ ਆ ਉਹਦੀਆਂ ਵੀ ਲੱਤਾਂ ਦੋਨੋਂ ਏਦਾਂ ਹੋ ਗਈਆਂ ਕੋਵਿਡ ਦੇ ਵਿੱਚ ਬਿਮਾਰ ਹੋ ਗਈ ਮੰਜੇ ਤੇ ਬੈ ਗਈ ਉਹਦੀ ਵੀ ਪੜ੍ਹਾਈ ਛੁੱਟ ਗਈ ਤੇ ਇਹਨਾਂ ਦੀ ਮਾਂ ਹੀ ਆ ਬਬਲੀ ਜਿਹੜੀ ਆਪਦੀ ਧੀ ਨੂੰ ਸਾਂਭਦੀ ਸੀਗੀ ਤੇ ਉਹ ਵੀ ਦੱਸਦੇ ਆ ਡੈਥ ਹੋ ਗਈ ਰਿਸ਼ਤੇਦਾਰੀ ਤੇ ਸਹਾਰਨਪੁਰ ਚਲੇ ਗਏ ਉਹ 10 ਦਿਨ ਸਹਾਰਨਪੁਰ 12 ਦਿਨ ਰਹਿ ਗਏ ਤੇ ਉਹ 10 12 ਦਿਨਾਂ ਦੇ ਵਿੱਚ ਇਹਨੂੰ ਕਿਸੇ ਨੇ ਹਲਾਇਆ ਹੀ ਨਹੀਂ ਮੁੜ ਕੇ ਤੇ ਆ ਕੇ ਜਦੋਂ ਮਾਂ ਨੇ ਹਿਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਹੱਥ ਨਹੀਂ ਸੀ ਲਾਉਣ ਦਿੰਦੀ ਚੀਕਾਂ ਮਾਰਦੀ ਸੀ ਤੇ ਜੇ ਹਿਲਾਉਂਦੀ ਸੀ ਤਾਂ ਵੀਰ ਬਖਤਿਆਰ ਅਲੀ ਅਫਸੈਟ ਹੋਣ ਕਰਕੇ ਇਹ ਗੁੱਸਾ ਕਰਦੇ ਲੜ ਪੈਂਦੇ ਸੀ ਆਪਸ ਵਿੱਚ ਤਾਂ ਇਹਨਾਂ ਦੀ ਲੜਾਈ ਦੇ ਵਿੱਚ ਇਹਨਾਂ ਦੇ ਸਮੱਸਿਆ ਦੇ ਵਿੱਚ ਬੱਚੀ ਜਿਵੇਂ ਗਲ ਗਈ ਪਰੇ ਪਈ ਹੁਣ ਅਰਦਾਸ ਕਰਿਓ ਉਹ ਅੱਲਾਹ ਤਾਲਾ ਮਿਹਰ ਕਰੇ ਰੀਵਾ ਤੇ ਹਲੀਮਾ ਦੇ ਵਾਸਤੇ ਦੋਨੋਂ ਭੈਣਾ ਠੀਕ ਹੋ ਜਾਣੇ 6ਵੀਂ ਵਿੱਚ ਪੜਦੀ ਸੀ ਇਹ 7ਵੀਂ ਵਿੱਚ ਪੜਦੀ ਸੀ 7ਵੀਂ ਵਿੱਚ ਪੜਦੀ ਮੋਟਰਸਾਈਕਲ ਵੱਜਿਆ ਐਕਸੀਡੈਂਟ ਹੋ ਗਿਆ ਢੁਈ ਦੇ ਵਿੱਚ ਸੱਟ ਲੱਗੀ ਬਸ ਉਸ ਤੋਂ ਬਾਅਦ ਘਰ ਦੀ ਗਰੀਬੀ ਨੇ ਉਸ ਤੋਂ ਜ਼ਿਆਦਾ ਵੱਡੀ ਬਿਮਾਰੀ ਬਣ ਕੇ ਘੇਰਿਆ ਦੱਸਦੇ ਆ ਪੀਜੀਆਈ ਲੈ ਕੇ ਪੀਜੀਆਈ ਵਾਲਿਆਂ ਨੇ ਰਜਿੰਦਰਾ ਹਸਪਤਾਲ ਭੇਜਤਾ ਰਜਿੰਦਰਾ ਹਸਪਤਾਲ 10-11 ਦਿਨ ਪਏ ਰਹੇ ਡਾਕਟਰ ਹੈਨੀ ਕਹਿ ਕੇ ਉਹਨਾਂ ਨੇ ਫਰੀਦਕੋਟ ਮੈਡੀਕਲ ਕਾਲਜ ਭੇਜਤਾ ਤੇ ਫਰੀਦਕੋਟ ਵਾਲਿਆਂ ਨੇ ਆਪਰੇਸ਼ਨ ਕਰਕੇ ਢੂਈ ਦਾ ਘਰੇ ਭੇਜਤਾ ਟਾਂਕੇ ਵੀ ਨਹੀਂ ਕੱਟੇ ਹਜੇ 7 ਮਹੀਨੇ ਹੋ ਗਏ ਜੀ ਆਪਰੇਸ਼ਨ ਹੋਇਆ 7 ਮਹੀਨੇ ਪਹਿਲਾਂ ਆਪਰੇਸ਼ਨ ਹੋਇਆ ਸੀ ਬੈਕ ਸਾਈਡ ਤੇ ਸਾਰੇ ਟਾਂਕੇ ਹੁਣ ਜਦੋਂ ਅਸੀਂ ਬੇਟੀ ਨੂੰ ਸਿੱਧਾ ਇਦਾਂ ਕੀਤਾ ਨਾ ਉਲਟਾ ਸਾਫ਼ ਕੀਤਾ ਪਿੱਛੋਂ ਸਾਰੇ ਟਾਂਕੇ ਉਵੇਂ ਹੀ ਲੱਗੇ ਪਏ ਆ ਉਵੇਂ ਆ ਸਾਰੀ ਬੈਕ ਢੂਈ ਆ ਬੈਕ ਸਾਈਡ ਸਾਰੀ ਹਿਪ ਗਲੀ ਹੋਈ ਆ ਤੇ ਵਿਚਾਲੜਾ ਪਾਸਾ ਠੀਕ ਆ ਤੇ ਮੋਰ ਸਾਰੇ ਗਲੇ ਹੋਏ ਆ ਤੇ ਅਰੀ ਵਾਰੀ ਦੇਖੋ ਜੀ ਹਾਲਤ ਵਿਚਾਰੀ ਦੀਆਂ ਲੱਤਾਂ ਦੋਨੇ ਇਦਾਂ ਬਿੰਗੀਆਂ ਹੋ ਗਈਆਂ ਵਕਤ ਦੀ ਦੇਖੋ ਕਿਦਾਂ ਮਾਰ ਪਈ ਹੈ ਪਰਿਵਾਰ ਤੇ ਤੇ ਇਹਨਾਂ ਦਿਨਾਂ ਦੇ ਵਿੱਚ ਮੁਖਤਿਆਰ ਅਲੀ ਵੀ ਹਿੱਲ ਗਿਆ ਦਿਮਾਗੀ ਤੌਰ ਤੇ ਅਫਸੈਟ ਹੋ ਗਿਆ ਦੋਨੋਂ ਧੀਆਂ ਤੇ ਐਸੀ ਮਾਰ ਪਈ ਤੇ ਦੋਨੋਂ ਧੀਆਂ ਦੀ ਜ਼ਿੰਦਗੀ دشਵਾਰ ਹੋ ਗਈ ਤੇ ਹੁਣ ਹਲੀਮਾ ਵਾਸਤੇ ਪਲੀਜ਼ ਅਰਦਾਸ ਕਰਿਓ ਬੱਚੀ ਠੀਕ ਹੋ ਜੇਵੇ ਹਾਲਾਤ ਬਹੁਤ ਮਾੜੇ ਨੇ ਬਸ ਇੱਕ ਹੱਡੀਆਂ ਦੀ ਮੁੱਠ ਬਣ ਕੇ ਰਹਿ ਗਈ ਹੈ ਬੱਚੀ ਵਿਚਾਰੀ। ਸ਼ੀਲਕ ਤੌਰ ਤੇ ਲੱਤਾਂ ਵੀ ਦੋਨੋਂ ਐਦਾਂ ਬਿੰਗੀਆਂ ਹੋ ਗਈਆਂ ਜੁੜ ਗਈਆਂ ਬਾਹਾਂ ਵੀ ਐਦਾਂ ਹੋਈਆਂ ਪਈਆਂ ਸੁੱਕ ਗਈਆਂ ਜਮਈ। ਸੱਚੇ ਪਾਤਸ਼ਾਹ ਕਿਰਪਾ ਕਰਨਾ ਸਾਨੂੰ ਸਾਡੀ ਇਸ ਧੀ ਦੀ ਸੇਵਾ ਕਰਨ ਦਾ ਬਲ ਬਖਸ਼ਣ। ਇਲਾਜ ਕਰਾਉਣਾ ਸਾਡੀ ਕੋਈ ਔਕਾਤ ਨਹੀਂ ਉਹ ਅਕਾਲ ਪੁਰਖ ਵਾਹਿਗੁਰੂ ਨੇ ਕਰਾਉਣਾ। ਠੀਕ ਵੀ ਉਹਨੇ ਕਰਨਾ। ਬਸ ਆਪਾਂ ਕੀ ਕਰ ਸਕਦੇ ਆ? ਦੁਆ ਕਰ ਸਕਦੇ ਆ ਤੇ ਜਿੱਦ ਦੀ ਸੇਵਾ ਹੋ ਸਕਦੀ ਆ ਆਪਾਂ ਅਸੀਂ ਸੇਵਾ ਕਰ ਸਕਦੇ ਆ। ਅਸਰਦਾਸ ਕਰਿਓ ਇਹ ਸੇਵਾ ਸਫਲ ਹੋਵੇ ਇਹਨਾਂ ਵੀਰਾਂ ਦਾ ਵੀ ਕੀਤਾ ਅਪਰਾਲਾ ਸਫਲ ਹੋਵੇ ਸਣੀ ਦਾ ਵੀਰ ਦਾ ਜਿਹੜਾ ਅਪਰਾਲਾ ਕੀਤਾ ਜਿਹਦੇ ਮਨ ਦੇ ਵਿੱਚ ਮਹਾਰਾਜ ਨੇ ਵਾਸਕੇ ਸੇਵਾ ਕਰਵਾਈ ਆ ਸਾਡੀ ਧੀ ਨੂੰ ਇੱਥੇ ਲੈ ਕੇ ਆਏ ਨੇ ਤੇ ਮੁਖਤਿਆਰ ਅਲੀ ਸਾਡਾ ਭਰਾ ਵਾ ਠੀਕ ਆ ਅਸੀਂ ਧਰਮਾਂ 'ਚ ਫਿਰਕਾ ਪ੍ਰਸਤੀ ਚ ਇੱਕ ਦੂਜੇ ਨੂੰ ਬੰਡੀ ਬੈਠੇ ਆ ਪਰ ਹੈ ਤਾਂ ਅਸੀਂ ਇਨਸਾਨ ਹੀ ਆ ਭਾਈ ਸਾਡੀਆਂ ਵੀ ਧੀਆਂ ਵਰਗੀਆਂ ਆ ਸਾਡੇ ਸੁਪਨਿਆਂ ਦੇ ਘਰ ਵਿੱਚ ਧੀ ਆਵਾ 7ਵੀਂ ਚ ਪੜਦੀ ਆ ਸ਼ਾਖਸ਼ੀ ਹੁਣੀ ਪਰਮਜੀਤ ਹੁਣੀ ਤਾਂ ਨੇ ਹੁਣੀ ਉਹਨਾਂ ਵਰਗੀ ਇਹ ਆ 7ਵੀਂ ਕਲਾਸ ਦੀ ਵਿਦਿਆਰਥਣ ਪਰ ਹਾਲਾਤ ਇੱਕ ਛੋਟੇ ਜਿਹੇ ਐਕਸੀਡੈਂਟ ਨੇ ਇਦਾਂ ਦੇ ਕਰਤੇ ਆ ਤੇ ਡਾਕਟਰਾਂ ਦੀ ਅਣਗਹਿਲੀ ਦੇ ਨਾਲ ਤੇ ਘਰ ਦੀ ਗਰੀਬੀ ਦੇ ਨਾਲ ਬੱਚੀ ਗਲ ਗਈ ਜਮਈ ਬਸ ਸਾਡੀਆਂ ਇਨੀਆਂ ਕਿ ਬੇਨਤੀਆਂ ਜੀ ਕਰਿਓ ਅਰਦਾਸ ਬੇਨਤੀ ਕੋਈ ਕਰਿਓ ਦੁਆ ਇਹਦੇ ਬੱਚੀ ਵਾਸਤੇ ਕਲਿਮਾ ਕਿਵੇਂ ਬੇਟਾ ਹੁਣ ਠੀਕ ਆਂ ਤੂੰ ਹੁਣ ਨਾ ਆ ਕੇ ਵਧੀਆ ਲੱਗਿਆ ਨਾ ਹੈ ਪੁੱਤ ਨਾ ਆ ਕੇ ਵਧੀਆ ਲੱਗਿਆ ਹੈਨਾ ਸੋਹਣਾ ਲੱਗਿਆ ਨਾ ਨਾ ਆ ਕੇ ਕੋਈ ਨਾ ਪੁੱਤ ਠੀਕ ਹੋ ਜਾਣਾ ਤੂੰ ਛੇਤੀ ਹੋ ਜਾ ਚਲੋ ਲੈ ਕੇ ਚਲੋ